बस कर्मचारियों ਦੇ ਦਿਮਾਗ ਨਾਲ ਕਿਵੇਂ ਖੇਡੀ ਸੀਐਮਆ ਸਭ ਤੋਂ ਵੱਡਾ ਖਲ ਆਸਾ ਜਿਸ ਨੇ ਹਲਾਇਆ ਪੰਜਾਬ ਅੱਜ ਪੂਰਾ ਪੰਜਾਬਿਕ ਪ੍ਰਸ਼ਾਨੀਚ ਗੁਜ਼ਰ ਰਿਹਾ ਹੈ ਪੰਜਾਬੀ ਸਰਕਾਰੀ ਬੱਸਾਂ ਦੇ ਸਫ਼ਰ ਨੂੰ ਤਰਸਰੇ ਨੇ ਪੰਜਾਬਣਾਂ ਨੂੰ ਪ੍ਰਾਈਵੇਟ ਬੱਸਾਂ 'ਚ ਪੈਸੇ ਖਰਚ ਕੇ ਸਫ਼ਰ ਕਰਨਾ ਪੈ ਰਿਹਾ ਪੀਆਰਟੀਸੀ ਅਤੇ ਪੰਨ ਬੱਸ ਦੇ ਕੱਚੇ ਕਰਮਚਾਰੀ ਹੜਤਾਲ ਤੇ ਨੇ ਬੱਸਾਂ ਦਾ ਚੱਕਾ ਪੂਰੀ ਤਰ੍ਹਾਂ ਜਮਾ ਹੈ ਜੇ ਗਲ ਕਰੀਏ ਤਾਂ ਬਿੱਤ ਦਿਨ ਇਹਨਾਂ ਕਰਮਚਾਰੀਆਂ ਦੇ ਆਗੂਆਂ ਨੇ ਹਰਾਸਤ ਲੈ ਲਿਆ ਗਿਆ ਸੀ ਪਟਿਆਲਾ ਤੇ ਸੰਗਰੂਰ ਦੀਆਂ ਪੁਲਿਸ ਵੱਲੋਂ ਆਗੂਆਂ ਤੇ ਕਰਮਚਾਰੀਆਂ ਤਸਦੀਦੀਆਂ ਤਸਵੀਰਾਂ ਨੇ ਪੰਜਾ ਹੁਲਾ ਦਿੱਤਾ ਕਿਉਂਕਿ ਪੰਜਾਬ ਸਰਕਾਰ ਕਿਲੋਮੀਟਰ ਸਮ ਕੀਮ ਨੂੰ ਲਾਂਚ ਕਰ ਲਈ ਹਰ ਹੱਥ ਕੰਡਾ ਵਰਤ ਰਹੀ ਸੀ ਆਪਣੇ ਪੂੰਜੀਪਤੀ ਘਰਾਣਿਆਂ ਨੂੰ ਫਾਇਦਾ ਦੇਣ ਲਈ ਸਰਕਾਰ ਨੇ ਪੁਲਿਸ ਨੂੰ ਆ ਦੇ ਦਿੱਤੇ ਸੀ ਕਰਮਚਾਰੀਆਂ ਦੇ ਵਿਰੋਧ ਨੂੰ ਖਤਮ ਕਰਨ ਕਿ ਤੱਕ ਤਾਕੀ ਸਰਕਾਰ ਦੀ ਲੋਕਾਂ ਚ ਪੋਜੀਸ਼ਨ ਖਰਾਬ ਹੋ। ਸਰਕਾਰ ਦਾ ਮੰਨਣਾ ਸੀ ਕਿ ਕਰਮਚਾਰੀਆਂ ਦੀ ਮੰਗ ਇੱਕ ਦਿਨ ਚ ਪੂਰੀ ਨਹੀਂ ਹੋ ਸਕੀ। ਪੀਆਟੀਸੀ ਅਤੇ ਪਰ ਵਾ ਸੱਚੇ ਕਰਮਚਾਰੀ ਯੂਨੀਅਨ ਦੇ ਸੁਭਾ ਪ੍ਰਧਾਨ ਰੇਸ਼ਮ ਸਿੰਘ ਨੇ ਵੀਡੀਓ ਜਾਰੀ ਕਰਕੇ ਸਾਫ ਕੀਤਾ ਕਿ ਤਾਕੀ ਉਹਨਾਂ ਦਾ ਵਿਰੋਧ ਸ਼ਾਂਤੀਪੂਰਨ ਸੀ। ਪਰੰਤੂ ਸਰਕਾਰ ਦੇ ਆਦੇਸ਼ ਅਤੇ ਪੁਲਿਸ ਦੇ ਕਹਿਣੇ ਸੰਘਰਸ਼ ਹੋਰ ਤੇ ਜਿਸ ਕਰਕੇ ਅੱਜ ਦੇ ਹਾਲਾਤ ਲਈ ਸਰਕਾਰ ਕਰਮਚਾਰੀਆਂ ਨੂੰ ਬਦਨਾਮ ਕਰਨ ਦੀ ਸਾਜੀ ਸੱਚ ਕੇ ਅਮੀਰ ਘਰਾਣਿਆਂ ਨੂੰ ਖੁਸ਼ ਕਰ ਰਹੀ ਹੈ ਕਿਉਂਕਿ ਕਿਲੋਮੀਟਰ ਸਕੀਮ ਅਤੇ ਬਾਕੀ ਮੰਗ ਨੂੰ ਲੈ ਕੇ ਸਰਕਾਰ ਉਹਨਾਂ ਦੀ ਕਈ ਵਾਰ ਗੱਲਬਾਤ ਹੋਈ ਸੀ ਤੇ ਉਹਨਾਂ ਨੂੰ ਸਰਕਾਰ ਦਾਲਾਸਾ ਦਿੰਦੀ ਰਹੀ ਮੈਂ ਆਰੀ ਸ਼ਮ ਸਿੰਘ ਅੱਲਾ ਸੁਭਾ ਪ੍ਰਧਾਨ ਪੰਜਾਬ ਰੋਡ ਵਿਭਾਗ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਸੋ ਪੰਜਾਬ ਵਿੱਚ ਪਰਸੋਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਸਾਡੇ ਮਲਾਜ਼ਮਾਂ ਨੂੰ ਰਾਤ ਬਿਨਾਂ ਕਾਰਨ ਬਿਨਾਂ ਹੜਤਾਲ ਧਰਨੇ ਮਜਾਰੇ ਤੋਂ ਹੀ ਫੜੋ ਫੜੀ ਦਾ ਕੰਮ ਜਿਹੜਾ ਵਾ ਅਰੈਸਟ ਕਰਨ ਵਾਲਾ ਸ਼ੁਰੂ ਕੀਤਾ ਗਿਆ। ਸੋ ਕੱਲ ਸਵੇਰ ਤੜਕੇ 4 ਵਜੇ ਤੋਂ ਸਾਡੇ ਜਰਨਲਿਸਟਰ ਸਾਡੇ ਸੂਬੇ ਦੇ ਚੇਅਰਮੈਨ ਸਮੇਤ ਬਹੁਤ ਸਾਰੇ ਆਗੂਆਂ ਜਿਹੜਾ ਵਾ ਕੋਲਸੋ ਨੂੰ ਹਰਾਸਤ ਚਲੇ ਆ ਗਿਆ। ਸੋ ਜਿਸ ਕਾਰਨ ਕਰਕੇ ਸਾਡੇ ਮਲਾਜ਼ਮਾਂ ਵੱਲੋਂ ਰੋਸ ਵਿੱਚ ਜਿਹੜਾ ਵਾ ਉਹ ਹੜਤਾਲ ਦਾ ਐਲਾਨ ਕਰ ਦਿੱਤਾ। ਸੋ ਕੱਲ ਸਾਰੀ ਦਿਹਾੜੀ ਪੰਜਾਬ ਰੂਰਵੀ ਫਨਵਾਸ ਅਤੇ ਪੀਆਰਟੀਸੀ ਦੇਆਂ ਬੱਸਾਂ ਦਾ ਕੱਚੇ ਮਲਾਜ਼ਮਾਂ ਨੂੰ ਜਿਹੜਾ ਉਹ ਚੱਕਾ ਜਾਣਗੇ। ਚਿੰਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਦੇ ਨਾਲ ਮਲਾਜ਼ਮਾਂ ਨੂੰ ਅਰੈਸਟ ਕਰ ਰਹੀ ਆ। ਅਰੈਸਟ ਕਰਨ ਦਾ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨੇ ਕੱਲ ਮਿਤੀ 28 ਨੂੰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕਰਨੀ ਸੀ ਤੇ ਅਸੀਂ ਉਹਨਾਂ ਦਾ ਲਗਾਤਾਰ ਵਿਰੋਧ ਕਰਦੇ ਸੀ। ਜਦ ਕਿ ਅਸੀਂ ਹੜਤਾਲ ਵਰਗਾ ਪ੍ਰੋਗਰਾਮ ਜਿਹੜਾ ਉਹ ਵੀ ਨਹੀਂ ਸੀ ਲਿਖਿਆ ਹੋਇਆ ਪਰੰਤੂ ਸਰਕਾਰ ਵੱਲੋਂ ਲਗਾਤਾਰ ਨਿਰੰਤਰ ਸਾਡੇ ਮੁਲਾਜ਼ਮਾਂ ਨੂੰ ਫੜ ਕੇ ਜਬਰੀ ਉਹ ਕਿਲੋਮੀਟਰ ਸਕੀਮ ਦੱਸਾਂ ਜਿਹੜੀਆਂ ਕਿ ਕੋਈ ਪ੍ਰਾਈਵੇਟ ਮਾਲਕਾਂ ਦੀ ਬੱਸਾਂ ਜਿਨ੍ਹਾਂ ਦੇ ਉੱਤੇ ਟੈਗ ਰੋਡਵੇਜ ਦਾ ਲੱਗੇਗਾ ਰਹਿਣਗੀਆਂ ਮਾਲਕਾਂ ਦੀ ਕਹਿਣ ਤੋਂ ਭਾਗ ਕੇ ਰੋਡਵੇਜ ਨੂੰ ਵੇਚ ਕੇ ਜਾਂ ਪੀਆ ਕਿਸੇ ਨੂੰ ਵੇਚ ਕੇ ਉਹ ਪ੍ਰਾਈਵੇਟ ਘਰਾਿਆਂ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ ਜਿੰਦਾ ਅਸੀਂ ਵਿਰੋਧ ਕਰ ਰਹੇ ਹਾਂ ਇੱਕ ਬੱਸ ਲਗ ਭੱਜ ਜੇ ਉਹ ਕਿਲੋਮੀਟਰ ਸਕੀਮ ਬੱਸ ਪੈਂਦੀ ਆ ਤੇ 5 ਬੱਸਾਂ ਦੇ ਪੈਸੇ ਲੈ ਜਾਏਗੀ ਪਲੱਸ ਉਹ ਬੱਸ ਵੀ ਪ੍ਰਾਈਵੇਟ ਆਪਰੇਟਰ ਜਿਹੜਾ ਉਹ 5 ਸਾਲਾਂ ਦਾ ਕਰ ਲੈ ਜਾਏਗੀ ਜਦ ਕਿ ਉਹਨੇ ਪੈਸਿਆਂ 'ਚ ਪੰਜ ਸਰਕਾਰੀ ਬੱਸਾਂ ਪੈਂਦੀਆਂ ਤੇ ਉਹ 15 ਸਾਲ ਤੱਕ ਸਾਡੇ ਸਰਕਾਰੀ ਵਿਭਾਗ 'ਚ ਚੱਲਦੀਆਂ। ਸੋ ਅਸੀਂ ਉਹ ਮੰਗ ਕਰ ਰਹੇ ਸੀ ਕਿ ਸਰਕਾਰੀ ਬੱਸਾਂ ਪਾਈਆਂ ਜਾਂ ਕਿਉਂਕਿ ਜਦੋਂ ਤੋਂ ਸੱਤਾ 'ਚ ਸਰਕਾਰ ਆਈ ਹੈ। ਸਰਕਾਰ ਨੇ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਲਗਭਗ 400 ਤੋਂ ਲੈ ਕੇ 450 ਬੱਸ ਕੰਡਮ ਹੋ ਗਈ। ਇੱਥੋਂ ਤੱਕ ਕਿ ਟਿਕਟ ਮਸ਼ੀਨਾਂ ਤੱਕ ਨਹੀਂ ਖਰੀਦਿਆਂ ਗਈਆਂ। ਟਿਕਟ ਮਸ਼ੀਨਾਂ ਦੀ ਜਿਹੜੀ ਰਿਪੇਅਰ ਹੋ ਵੀ ਸਾਡੇ ਮੁਲਾਜ਼ਮ ਆਪ ਕਰਾ ਰਹੇ ਆ। ਸੋ ਸਰਕਾਰ ਇਸ ਪੱਧਰ ਤੱਕ ਜਿਹੜਾ ਵਾ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਕਰਦੀ ਆ। ਸੋ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਹੋਰ ਦਿੱਕਤਾਂ ਲਈ ਹਰ ਮਹੀਨੇ ਸਾਨੂੰ ਜਿਹੜਾ ਵਾ ਧਰਨੀ ਪ੍ਰਦਰਸ਼ਨ ਕਰਨੇ ਪੈ ਰਹੇ ਆ ਠੇਕੇਦਾਰ ਲਗਾਤਾਰ ਸਾਡੀਆਂ ਤਨਖਾਹਾਂ ਦੇ ਵਿੱਚੋਂ ਪੈਸਿਆਂ ਦੀ ਕਟੌਤੀ ਕਰਦੇ ਆ ਈਪੀਐਫ ਈਐਸਆਈ ਦੇ ਜਿਹੜੇ ਪੈਸੇ ਨੇ ਉਹ ਲੈ ਕੇ ਭੱਜ ਗਿਆ ਇੱਕ ਠੇਕੇਦਾਰ ਉਸ ਤੋਂ ਬਾਅਦ ਦੂਸਰਾ ਲਿਆਂਦਾ ਉਹ ਵੀ ਠੇਕੇਦਾਰ ਇੱਕ ਮਹੀਨੇ ਦੇ ਪੈਸੇ ਲੈ ਕੇ ਭੱਜ ਗਿਆ ਕਹਿਣ ਤੋਂ ਭਾਵ ਕਿ ਲਗਭਗ 6-7 ਕਰੋੜ ਸਾਡਾ ਸਿਕਿਉਰਟੀਆੰ ਦਾ ਤੇ 4.5 ਕਰੋੜ ਰੁਪਇਆ ਸਾਡਾ ਜਿਹੜਾ ਈਪੀਐਫ ਈਐਸਆਈ ਦਾ ਉਹ ਦੂਤਾਰ ਸਿਕਿਉਰਟੀ ਸਰਵਿਸੇ ਇਸੇ ਤਰ੍ਹਾਂ ਈਪੀਐਫ ਦੇ ਪੈਸੇ ਜਿਹੜੇ ਆ ਉਹ ਸਾਈ ਆਰਮ ਸਿਕਿਉਰਟੀ ਸਰਵਿਸ ਜਿਹੜਾ ਐਸਐਸ ਪ੍ਰੋਵਾਈਡ ਇਹੋ ਜੀ ਸਥਿਤੀ ਦੇ ਵਿੱਚੋਂ ਅਸੀਂ ਲੰਘਦੇ ਹੋਏ ਆਪਣੇ ਵਿਭਾਗ ਨੂੰ ਬਚਾਉਣ ਦੇ ਲਈ ਲੜਾਈ ਲੜ ਰਹੇ ਹਾਂ ਪਰੰਤੂ ਸਾਡੇ ਵਿਭਾਗ ਨੂੰ ਬਚਾਉਣ ਦੇ ਲਈ ਸਾਡੇ ਨਾਲ ਬੈਠ ਕੇ ਟੇਬਲ ਤੇ ਗੱਲਬਾਤ ਕਰਨ ਦੀ ਲਈ ਬਜਾਏ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਜੇਲ੍ਹਾਂ ਚ ਭੇਜ ਕੇ ਸਾਡੇ ਨਾਲ ਧੱਕੇਸ਼ਾਹੀ ਤੇ ਜ਼ਬਰ ਜਬਰ ਇਹ ਜਿਹੜਾ ਉਹ ਕਰ ਰਹੀ ਹੈ ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਆ ਦੂਸਰੇ ਪਾਸੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਗੱਲ ਕਰਨ ਵਾਲੀ ਸਰਕਾਰ ਹੈ ਜਿਹੜੀ ਉਹ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਉਤਾਰ ਰਹੀ ਆ ਕੱਪੜੇ ਉਤਾਰ ਰਹੀ ਆ ਉਹਨਾਂ ਦੇ ਨਾਲ ਖਚੋਤ ਹੋ ਰਹੀ ਉਹਨਾਂ ਦੀ ਕਿਸਾਨੀ ਬੇਦਬੀ ਹੋ ਰਹੀ ਹੈ ਹਰ ਇੱਕ ਤਰੀਕੇ ਨਾਲ ਜਿਹੜਾ ਵਾ ਧੱਕੇਸ਼ਾਹੀ ਦੇ ਸ਼ੋਸ਼ਣ ਕੀਤਾ ਜਾ ਰਿਹਾ ਸੋ ਕਹਿਣ ਤੋਂ ਭਾਵ ਕਿ ਸਰਕਾਰ ਜਿੱਥੇ ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਾਡੇ ਗੁਰੂਆਂ ਨੇ ਲੜਾਈ ਲੜੀ ਉਹ ਜ਼ਬਰ ਤੇ ਜ਼ੁਲਮ ਮੌਜੂਦਾ ਸਰਕਾਰ ਹੈ ਜਿਹੜੀ ਯੂਐਸ ਵੀਰੇ ਸਾਡੇ ਪੰਜਾਬ ਦੇ ਵਸਨੀਕਾਂ ਦੇ ਤੇ ਸਾਡੇ ਨੌਜਵਾਨਾਂ ਤੇ ਕਰ ਰਹੀ ਹੈ ਸੋ ਇਸ ਵਜ੍ਹਾ ਦੇ ਵਿੱਚ ਜਿਹੜੀ ਪੰਜਾਬ ਰੂਰੂ ਜ ਪਨਵਾਸ ਤੇ ਪੀਆਰਟੀਸੀ ਦਾ ਮੁਕੰਮਲ ਜਿਹੜਾ ਚੱਕਾ ਹੈ ਉਹ ਜਾਮ ਹੈ ਜੋ ਕੱਚੇ ਮੁਲਾਜ਼ਮ ਸਾਰੇ ਹੜਤਾਲ ਦੇ ਗਏ ਹੋਏ ਨੇ ਕਿਉਂਕਿ ਜਿੰਨੀ ਦੇਰ ਤੱਕ ਉਹਨਾਂ ਮੁਲਾਜ਼ਮ ਨੂੰ ਰਿਹਾ ਨਹੀਂ ਕੀਤਾ ਜਾਂਦਾ ਉਹ ਕਿਲੋਮੀਟਰ ਸਕੀਮਸਾਂ ਦੇ ਟੈਂਟਰ ਰੱਖਦੀ ਮੰਗਿਆ ਜਿਹੜੀਆਂ ਮੰਨੀਆਂ ਹੋਈਆਂ ਮੰਗਾ ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਕਹਿਣਗੇ ਕਿ ਸਾਡੇ ਨਾਲ ਬੈਠ ਕੇ ਹੱਲ ਕਰੋ ਕੱਲ ਮੈਂ ਇੱਕ ਬਿਆਨ ਵੀ ਵੇਖਿਆ ਕਿ ਸਾਡੇ ਹਰਪਾਲ ਸਿੰਘ ਚੀਮਾ ਜੀ ਜਿਹੜੇ ਵਿੱਤ ਮੰਤਰੀ ਉਹਨਾਂ ਦਾ ਆ ਕਿ ਇੱਕ ਦਿਨ ਜਾਂ 24 ਘੰਟਿਆਂ 'ਚ ਹੱਲ ਨਹੀਂ ਹੁੰਦਾ ਸੋ ਮੈਂ ਦੱਸਣਾ ਚਾਹੁੰਦਾ ਹੈ ਸਾਡੇ ਵਿੱਤ ਮੰਤਰੀ ਜੀ ਨੂੰ ਕਿ ਤਿੰਨ ਤੋਂ ਚਾਰ ਮੀਟਿੰਗਾਂ ਤੁਹਾਡੇ ਨਾਲ ਵੀ ਹੋ ਚੁੱਕੀਆਂ ਪਿਛਲੇ ਸਾਲ ਵੀ ਮੀਟਿੰਗ ਹੋਈਆਂ ਇਸ ਸਾਲ ਵੀ ਤੁਹਾਡੇ ਨਾਲ ਮੀਟਿੰਗ ਹੋਈ ਸੀ ਫਰਵ ਤੁਸੀਂ ਉਹਦੇ ਵਿੱਚ 15 ਦਿਨ ਦਾ ਸਮਾਂ ਦਿੱਤਾ। ਸੀ ਉਹ ਸਮਾਂ ਵੀ ਲੰਘ ਗਿਆ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 1 ਜੁਲਾਈ 2024 ਨੂੰ ਸਮਾਂ ਦਿੱਤਾ ਸੀ ਕਿ 1 ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰ ਦਿਓ ਜਿੰਦੇ 7 ਮੰਗਾਂ ਸੀ। ਸਰਕਾਰੀ ਬੱਸਾਂ ਦੀ ਗਿਣਤੀ 10000 ਕਰਨ ਦੀ ਸੀ। ਕਿਲੋਮੀਟਰ ਤੋਂ ਬੱਸਾਂ ਬੰਦ ਕਰਨ ਦੀ ਮੰਗ ਵੀ ਉਹਦੇ ਵਿੱਚ ਸੀਗੀ। ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਵੀ ਉਹਦੇ ਵਿੱਚ ਸੀਗੀ। ਟਰਾਂਸਪੋਰਟ ਮਾਫੀਆ ਨੂੰ ਬੰਦ ਕਰਨ ਦੀ ਮੰਗ ਵੀ ਉਹਦੇ ਵਿੱਚ ਸੀਗੀ। ਪਰ ਉਹ 1 ਮਹੀਨੇ ਦੇ ਵਿੱਚ ਹੱਲ ਕਰਨ ਦੀ ਬਜਾਏ ਅੱਜ ਤੁਸੀਂ ਦੇਖ ਲਓ ਜੁਲਾਈ 2025 ਵੀ ਨੰਘ ਗਿਆ 24 ਦੀ ਗੱਲ ਸੀ ਉਹ 25 ਵੀ ਟੱਪ ਗਿਆ ਕਹਿਣ ਤੋਂ ਭਾਵੇਂ ਅੱਜ 2 ਸਾਲ ਹੋ ਗਏ ਉਸ ਗੱਲ ਨੂੰ ਸਾਢੇ 4 ਸਾਢੇ 3 ਸਾਲ ਤੋਂ ਲੈ ਕੇ 4 ਸਾਲ ਸਰਕਾਰ ਬਣੀ ਹੋ ਗਈ ਜਿਸੇ ਮੰਗ ਦਾ ਹੱਲ ਨਹੀਂ ਹੋਇਆ ਸੋ ਜੇ ਅਜੇ ਵੀ ਅਸੀਂ ਕਹੀਏ ਵੀ 24 ਘੰਟਿਆਂ ਦੇ ਵਿੱਚ ਮੰਗ ਕਰਦੇ ਆ ਤੇ ਮੁਲਾਜ਼ਮਾਂ ਨੂੰ ਚੁੱਕ ਕੇ ਜ਼ਬਰੀ ਅਰੈਸਟ ਕਰਕੇ ਇਹ ਪ੍ਰਕਿਰਿਆ ਲਿਆਂਦੀ ਗਈ ਆ ਉਹ ਸਰਕਾਰ ਉਹ ਲੋ ਅਗਲੀ ਜਿਹੜੀ ਪ੍ਰਕਿਰਿਆ ਵਾ ਉਹ ਸਾਡੇ ਮੁਲਾਜ਼ਮਾਂ ਨੂੰ ਨੋਟਿਸ ਕੱਢੇ ਜਾ ਰਹੇ ਆ ਫਾਰਗੀ ਨੋਟਿਸ ਵੀ ਆਉਣਗੇ ਸਾਡੇ ਮੁਲਾਜ਼ਮਾਂ ਨੂੰ ਭੇਜੇਗੀ ਸਰਕਾਰ ਕਿਉਂਕਿ ਸਰਕਾਰ ਇਹੋ ਜੀ ਧੱਕੇਸ਼ਾਹੀ ਤੇ ਉਤਰੀ ہوئی ਹੈ ਕਿ ਮਲਾਜ਼ਮਾਂ ਨੂੰ ਹਰ ਹਿੱਲੇ ਨਾਲ ਖੱਜਲ ਕੀਤਾ ਜਾਵੇ ਜਾਂ ਮਲਾਜ਼ਮਾਂ ਦਾ ਨੁਕਸਾਨ ਕੀਤਾ ਜਾਵੇ। ਸੋ ਮੈਂ ਸਪਸ਼ਟ ਕਰਨਾ ਚਾਹੁੰਨਾ ਕਿ ਇਹਨਾਂ ਮਲਾਜ਼ਮਾਂ ਵੱਲੋਂ ਹੀ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਉਹ ਸੱਤਾ ਚ ਲੈਉਣ ਦੇ ਲਈ ਬੜਾ ਵੱਡਾ ਯੋਗਦਾਨ ਪਾਇਆ ਗਿਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਮੀਟਿੰਗਾਂ ਕੀਤੀਆਂ ਸਾਡੇ ਨਾਲ ਸੱਤਾ ਚੋਂ ਤੋਂ ਪਹਿਲਾਂ ਕਿ ਅਸੀਂ ਤੁਹਾਡਾ ਹੱਲ ਕਰਾਂਗੇ ਜਦੋਂ ਅਸੀਂ ਸਰਕਾਰ ਬਣ ਗਈ। ਸੋ ਸਾਡੇ ਟਰਾਂਸਪੋਰਟ ਮੰਤਰੀ ਵੀ ਸਾਡੇ ਧਰਨੇ ਜਾਣ ਕੇ ਬੋਲਦੇ ਰਹੇ ਸੋ ਅਸੀਂ ਦਪੀਲ ਕਰਦੇ ਹਾਂ ਸਰਕਾਰ ਨੂੰ ਕਿ ਤੁਰੰਤ ਸਾਡੇ ਬੰਦੇ ਜਿਹੜੇ ਰਿਲੀਜ਼ ਕੀਤੇ ਜਾਣ ਉਹਨਾਂ ਨੂੰ ਰਿਹਾ ਕੀਤਾ ਜਾਵੇ ਪਲੱਸ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦਾ ਬੈਠ ਕੇ ਹੱਲ ਕੀਤਾ ਜਾਵੇ ਤਾਂ ਜੋ ਇਹ ਹੜਤਾਲ ਜਿਹੜੀ ਇਹ ਖਤਮ ਕੀਤੀ ਜਾ ਸਕੇ ਤੇ ਇਸ ਹੜਤਾਲ ਨੂੰ ਖਤਮ ਕਰਕੇ ਜਿਹੜੀ ਖੱਜਲ ਖੁਆਰੀ ਆ ਪੰਜਾਬ ਦੇ ਲੋਕਾਂ ਦੀ ਹੋ ਰਹੀ ਹੈ ਜਾਂ ਜਿਹੜੇ ਮੁਲਾਜ਼ਮ ਨੌਜਵਾਨਾਂ ਦੀ ਖੱਜਲ ਖੁਆਰੀ ਉਸ ਨੂੰ ਰੋਕਿਆ ਜਾ ਸਕੇ ਸੋ ਨਾਲ ਦੀ ਨਾਲ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਵਾਅਦੇ ਵਿੱਚ ਐਕਸ਼ਨ ਲੈ ਕੇ ਆ ਰਹੀ ਹੈ ਜਾਂ ਜਿਹੜੀ ਪੰਜਾਬ ਸਰਕਾਰ ਧੱਕੇਸ਼ਾਹੀ ਦੁੱਤਰੀ ਹੈ ਤੁਹਾਡੇ ਕੁਝ ਮੁਲਾਜ਼ਮ ਜਿਹੜੇ ਉਹ ਭਾਵੁਕ ਹੋ ਕੇ ਕੁਝ ਕਹਿ ਸਕਦੇ ਕਿ ਭਾਵੁਕ ਹੋ ਜਾਂਦੇ ਉਹਨਾਂ ਨੂੰ ਵੀ ਅਪੀਲ ਹੈ ਕਿ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰੋ ਕਿਉਂਕਿ ਸਰਕਾਰ ਦੀ ਇੱਕ ਸੋਚੀ ਸਮਝੀ ਚਾਲ ਆ ਕਿ ਸਾਨੂੰ ਗਲਤ ਕਦਮ ਚੁੱਕਣ ਲਈ ਮਜਬੂਰ ਕਰਨਾ ਕਿਉਂਕਿ ਸਰਕਾਰ ਇੱਕ ਪਲਾਨ ਕਰਕੇ ਆ ਰਹੀ ਆ ਜਿਹੜੇ ਪਲੈਨਿੰਗ ਦੇ ਨਾਲ ਉਹਨਾਂ ਨੇ ਘਰਾਂ ਚੋਂ ਸਾਨੂੰ ਚੁੱਕਣਾ ਸ਼ੁਰੂ ਕੀਤਾ ਜਿਹੜੀ ਪਲੈਨਿੰਗ ਦੇ ਨਾਲ ਉਹ ਸਾਡਾ ਨੁਕਸਾਨ ਕਰਨ ਵਾਲੇ ਪਾਸੇ ਨੂੰ ਚੱਲੀ ਹੋਈ ਆ ਸੋ ਕਿਸੇ ਵੀ ਸਾਥੀ ਨੇ ਪੜਗਾੜ ਚ ਨਹੀਂ ਆਉਣਾ ਸੋ ਕੁਰਫੇ ਤੋਂ ਆਮ ਜਨਤਾ ਨੂੰ ਬੀਲੇ ਪੰਜਾਬ ਦੀ ਨੂੰ ਕਿ ਪੰਜਾਬ ਦੀ ਜਨਤਾ ਇਹਨਾਂ ਕੱਚੇ ਮੁਲਾਜ਼ਮਾ ਨਾ ਕਿ ਕਿ ਕੱਚੇ ਮੁਲਾਜ਼ਮੀ ਨੇ ਜਿਹੜੇ ਟ੍ਰਾਂਸਪੋਰਟ ਵਿਭਾਗ ਨੂੰ ਚਲਾ ਰਹੇ ਆ ਤੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਸਫਰ ਸੂਲਤਾ ਦੇ ਰਹੇ ਸੋ ਲਗਾਤਾਰ ਟ੍ਰਾਂਸਪੋਰਟ ਮੰਤਰੀ ਨਾਲ ਮੀਟਿੰਗਾਂ ਹੋਈਆਂ ਲਗਭਗ 54-55 ਮੀਟਿੰਗਾਂ ਜਿਹੜੀਆਂ ਮੌਜੂਦਾ ਸਰਕਾਰ ਨਾਲ ਹੋ ਚੁੱਕੀਆਂ ਪਰੰਤੂ ਮੌਜੂਦਾ ਸਰਕਾਰ ਨੇ ਕੋਈ ਹੱਲ ਨਹੀਂ ਕੱਢਿਆ ਲਗਭਗ ਜਦੋਂ ਤੋਂ ਸਰਕਾਰ ਬਣੀ ਆ ਸਾਢੇ 3 ਸਾਲ ਦੇ ਵਿੱਚ ਮੀਟਿੰਗਾਂ ਦਾ ਦੌਰ ਜਿਹੜਾ ਨਿਰੰਤਰ ਚੱਲੀ ਆ ਸੋ ਜੇ ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਹੱਲ ਨਹੀਂ ਨਿਕਲਦਾ ਤਾਂ ਫਿਰ ਇੱਥੋਂ ਸਮਝ ਸਕਦੇ ਨੇ ਵੀ ਸਰਕਾਰ ਦੀ ਜਿਹੜੀ ਨੀਤੀ ਹੈ ਉਹ ਹੱਲ ਕੱਢ ਨਹੀਂ ਕਿਉਂਕਿ ਟ੍ਰਾਂਸਪੋਰਟ ਮਿਨਿਸਟਰ ਦੇ ਵੀ ਬਿਆਨ ਆਏ ਕਿ ਅਸੀਂ ਕਿਲੋਮੀਟਰ ਸਕੀਮ ਬਸਾਂ ਪ੍ਰਾਈਵੇਟ ਚਲਾਵਾਂਗੇ ਹੜਤਾਲ ਕਰਨਗੇ ਕਹਿਣ ਤੋਂ ਬਾਅਦ ਕਿਉਂ ਹੜਤਾਲ ਕਰਉਣਾ ਚਾਹੁੰਦੇ ਆ ਮੁਲਾਜ਼ਮਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ ਅੱਜ ਵੀ ਉਹ ਮੁਲਾਜ਼ਮਾਂ ਦਾ ਹੱਲ ਕਰਕੇ ਹੜਤਾਲ ਖਲੌਣ ਦੀ ਬਜਾਏ ਮੁਲਾਜ਼ਮਾਂ ਨੂੰ ਰਿਲੀਜ਼ ਕਰਨ ਦੀ ਬਜਾਏ ਮੁਲਾਜ਼ਮਾਂ ਨੂੰ ਜਿਹੜੇ ਨੋਰਸ ਕੱਢੇ ਜਾ ਰਹੇ ਆ ਨੌਕਰੀਆਂ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੜਤਾਲ ਨੂੰ ਹੋਰ ਵਧਾਉਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਸਾਨੂੰ ਸੋ ਇਸ ਤੋਂ ਬਾਅਦ ਅਗਲਾ ਐ ਬਾਧੀ ਚੜ ਕੇ ਸਾਡੇ ਸੰਜੋਗ ਦੇ ਵਿੱਚ ਜਿਵੇਂ ਆ ਰਹੀਆਂ ਕਿਸਾਨ ਜੱਥੇਬੰਦੀਆਂ ਮਜ਼ਦੂਰ ਮੁਲਾਜ਼ਮ ਜੱਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਹੈ ਕਿਸੇ ਤਰੀਕੇ ਨਾਲ ਹੀ ਵਾਧੂ ਵਾਧਾ ਸੰਜੋਗ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਪ੍ਰੋਗਰਾਮ ਰਿਕ ਕੇ ਆਪਾਂ ਜਲਦ ਤੋਂ ਜਲਦ ਜਿਹੜਾ ਵਾ ਉਹ ਇਹ ਸਰਕਾਰ ਤੋਂ ਆਪਣੀਆਂ ਮੰਗਾਂ ਬਣਵਾ ਕੇ ਆਪਣੇ ਜਿਹੜੇ ਸਾਥੀ ਗਏ ਉਹਨਾਂ ਨੂੰ ਵੀ ਰਿਹਾ ਕਰਾਉਣ ਦੀ ਜਿਹੜੀ ਲੜਾਈ ਆ ਉਹ ਤਿੱਖੀ ਲੜਾਈ ਲੜੀ ਜਾਏਗੀ ਜੇਕਰ ਸਰਕਾਰ ਸਾਡੇ ਸਾਥੀਆਂ ਨੂੰ ਜਲਦ ਤੋਂ ਜਲਦ ਰਿਹਾ ਨਹੀਂ ਕਰਦੀ ਤਾਂ ਕਿਉਂਕਿ ਸਰਕਾਰ ਵਾਰ-ਵਾਰ ਵਾਅਦਾ ਕਰਦੀ ਸੀ ਕਿ ਅਸੀਂ ਧਰਨੇ ਨਹੀਂ ਲਗਣਦੇ ਆਂਗੇ ਪਰ ਹੁਣ ਵੀ ਸਾਥੀ ਸਾਡੇ ਟੈਂਕੀਆਂ ਤੇ ਬੈਠਾ ਕੋਈ ਧਰਨੇ ਤੇ ਬੈਠਾ ਧਰਨੇ ਚੱਲ ਰਹੇ ਆਂ ਸਪੈਸ਼ਲੀ ਪੰਜਾਬ ਦੇ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਉਹ ਸੰਘਰਸ਼ ਦਾ ਸਾਥ ਦੇ ਰਹੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਆ ਤੇ ਅਪੀਲ ਵੀ ਹੈ ਜਿਹੜੀਆਂ ਜਥੇਬੰਦੀਆਂ ਰਹਿੰਦੀਆਂ ਕੋ ਜਲਦ ਤੋਂ ਜਲਦ ਜਿਹੜਾ ਉਹ ਧਰਨੀਆਂ ਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਜਿਹੜਾ ਮੁਲਾਜ਼ਮ ਵਰਗਿਆ ਉਸ ਇਸ ਸਰਕਾਰੀ ਟਰਾਂਸਪੋਰਟ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਸਰਕਾਰੀ ਟਰਾਂਸਪੋਰਟ ਨੂੰ ਬਚਾਉਣ ਲਈ ਲੜਾਈ ਦੇ ਵਿੱਚ ਜੁੜਨ ਬਹੁਤ ਸੋ ਇਹਨੀਆਂ ਗੱਲਾਂ ਦੇ ਨਾਲ ਜਹ ਜਨਤਾ ਜਹ ਸੰਗਲ ਜਿੱਥੇ ਲੜਦੇ ਰੋ